ਵੀ ਸਾਡੀ ਸੁਣਾਈ ਨਹੀਂ ਹੋਈ। ਕਿੰਨੇ ਦਿਨ, 15-16 ਦਿਨ ਹੋ ਗਏ ਨੇ, ਸੱਟਾਂ 20 ਦਿਨ ਹੋ ਗਏ ਲੱਗੀਆਂ ਨੂੰ, ਲਾਰੇ ਲਾ ਲਾ ਕੇ ਅੱਜ ਪਰਚਾ ਕਰਨੇ ਆ, ਕੱਲ੍ਹ ਕਰਨੇ ਆ।
20 ਦਿਨ ਹੋ ਗਏ।
ਸਾਡੀ ਕੁੜੀ ਨੂੰ ਇੱਕ ਸਾਲ ਤੇ ਮਾਰ ਕੇ ਸੁੱਟ ਦਿੱਤਾ ਇਹਨਾਂ ਨੇ। ਅਸੀਂ ਦਵਾ ਦਵ ਲੈ ਕੇ ਗਏ ਆ ਤੇ ਕੁੜੀ ਅਸੀਂ ਬਚਾਈ ਹੈ। ਅਜੇ ਵੀ ਸਾਡੇ ਤੇ ਵਰਦੇ ਪਏ ਨੇ। ਅਜੇ ਵੀ ਆਂਢ ਗੁਆਂਢ ਹੋਰ ਵੀ ਘਰ ਨੇ ਸਾਡੇ ਤੇ, ਹੋਰ ਬੰਦੇ ਵੀ, ਜਨਾਨੀਆਂ ਵੀ ਸਾਡੇ ਨਾਲ ਸਾਨੂੰ ਮਾਰਨਾ ਚਾਹੁੰਦੇ ਨੇ। ਸਾਨੂੰ ਖਤਰਾ ਇਹਨਾਂ ਤੋਂ। ਪੁਲਿਸ ਨੂੰ ਬੜੀ ਬੇਨਤੀ ਕੀਤੀ, ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਸਾਡੇ ਉਹਨਾਂ ਤੇ। ਕੋਈ ਉਹਨਾਂ ਨੇ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ, ਖਤਰਾ ਨਹੀਂ ਹੈਗਾ, ਤੁਰੇ ਫਿਰਦੇ ਨੇ। ਅਜੇ ਵੀ ਸਾਨੂੰ ਗਾਲੀ ਗਲੋਚ ਕਰਦੇ ਨੇ। ਸਾਡਾ ਕੀ ਕਰ ਲਓਗੇ ਤੁਸੀਂ?
ਲਲਕਾਰ।
ਅੱਗੇ ਤਾਂ ਦੰਦ ਕੱਢੇ ਨੇ, ਹੁਣ ਤੁਹਾਡੇ ਪਤਾ ਨਹੀਂ ਕੀ ਬਣਨਾ। ਸਾਨੂੰ ਇੰਨਾ ਖਤਰਾ ਇਹਨਾਂ ਤੋਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ ਜਲਦੀ ਤੋਂ ਜਲਦੀ।
ਅਸਲੀ ਦਾ ਆਪ ਹੈ।
ਤੇ ਆਹ ਸਾਡੀ ਕੁੜੀ, ਇੱਕੋ ਤਿੰਨ ਜੀ ਅਸੀਂ ਘਰ ਵਿੱਚ, ਇੱਕ ਇੱਕ ਸਿਰ ਚੱਕਦਾ, ਨਾਲ ਚਾਰ ਹੋਰ ਚੱਕਦੇ ਨੇ ਸਾਡੇ ਤੇ। ਸਾਨੂੰ ਬੜਾ ਇੱਥੇ ਖਤਰਾ ਬਣਿਆ ਹੋਇਆ ਹੈ। ਤੇ ਚਿੱਟਾ ਵੇਚਦੇ ਨੇ, ਕੋਈ ਪਰੈਗੇ ਵੇਚਦੇ ਨੇ। ਸਾਨੂੰ ਸਾਡੇ ਤੇ ਇਹਨਾਂ ਨੇ ਬੜਾ ਕੁਛ ਕੀਤਾ ਹੋਇਆ ਹੈ। ਪਰ ਅਸੀਂ ਹੁਣ ਕੀ ਕਰੀਏ? ਸਾਡੇ ਰਾਹ ਵੀ ਰੋਕਦੇ ਨੇ, ਜਿੱਥੇ ਜਾਂਦੇ ਹਾਂ ਸਾਡਾ ਰਾਹ ਰੋਕ ਲੈਂਦੇ ਨੇ, ਜਨਾਨੀਆਂ ਰੋਕ ਲੈਂਦੀਆਂ ਨੇ।
ਸਾਨੂੰ ਇਨਸਾਫ ਨਾ ਮਿਲਿਆ ਤਾਂ ਮਾਰ ਦੇਣਾ।
ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਆਪ ਦੀ ਆਤਮ ਹੱਤਿਆ ਕਰ ਲੈਣੀ ਹੈ। ਸਾਡਾ ਜੀਣ ਦਾ ਕੋਈ ਹੱਕ ਨਹੀਂ। ਅਸੀਂ ਜੀ ਕੇ ਕੀ ਲੈਣਾ ਸਾਰਾ? ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਪੁਲਿਸ ਅੱਗੇ ਵੀ, ਸਾਰੇ ਮੀਡੀਆ ਅੱਗੇ ਵੀ, ਵੀ ਸਾਡੀ ਸੁਣਾਈ ਨਹੀਂ ਹੋਈ। ਕਿੰਨੇ ਦਿਨ, 15-16 ਦਿਨ ਹੋ ਗਏ ਨੇ, ਸੱਟਾਂ 20 ਦਿਨ ਹੋ ਗਏ ਲੱਗੀਆਂ ਨੂੰ, ਲਾਰੇ ਲਾ ਲਾ ਕੇ ਅੱਜ ਪਰਚਾ ਕਰਨੇ ਆ, ਕੱਲ੍ਹ ਕਰਨੇ ਆ।
20 ਦਿਨ ਹੋ ਗਏ।
ਸਾਡੀ ਕੁੜੀ ਨੂੰ ਇੱਕ ਸਾਲ ਤੇ ਮਾਰ ਕੇ ਸੁੱਟ ਦਿੱਤਾ ਇਹਨਾਂ ਨੇ। ਅਸੀਂ ਦਵਾ ਦਵ ਲੈ ਕੇ ਗਏ ਆ ਤੇ ਕੁੜੀ ਅਸੀਂ ਬਚਾਈ ਹੈ। ਅਜੇ ਵੀ ਸਾਡੇ ਤੇ ਵਰਦੇ ਪਏ ਨੇ। ਅਜੇ ਵੀ ਆਂਢ ਗੁਆਂਢ ਹੋਰ ਵੀ ਘਰ ਨੇ ਸਾਡੇ ਤੇ, ਹੋਰ ਬੰਦੇ ਵੀ, ਜਨਾਨੀਆਂ ਵੀ ਸਾਡੇ ਨਾਲ ਸਾਨੂੰ ਮਾਰਨਾ ਚਾਹੁੰਦੇ ਨੇ। ਸਾਨੂੰ ਖਤਰਾ ਇਹਨਾਂ ਤੋਂ। ਪੁਲਿਸ ਨੂੰ ਬੜੀ ਬੇਨਤੀ ਕੀਤੀ, ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਸਾਡੇ ਉਹਨਾਂ ਤੇ। ਕੋਈ ਉਹਨਾਂ ਨੇ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ, ਖਤਰਾ ਨਹੀਂ ਹੈਗਾ, ਤੁਰੇ ਫਿਰਦੇ ਨੇ। ਅਜੇ ਵੀ ਸਾਨੂੰ ਗਾਲੀ ਗਲੋਚ ਕਰਦੇ ਨੇ। ਸਾਡਾ ਕੀ ਕਰ ਲਓਗੇ ਤੁਸੀਂ?
ਲਲਕਾਰ।
ਅੱਗੇ ਤਾਂ ਦੰਦ ਕੱਢੇ ਨੇ, ਹੁਣ ਤੁਹਾਡੇ ਪਤਾ ਨਹੀਂ ਕੀ ਬਣਨਾ। ਸਾਨੂੰ ਇੰਨਾ ਖਤਰਾ ਇਹਨਾਂ ਤੋਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ ਜਲਦੀ ਤੋਂ ਜਲਦੀ।
ਅਸਲੀ ਦਾ ਆਪ ਹੈ।
ਤੇ ਆਹ ਸਾਡੀ ਕੁੜੀ, ਇੱਕੋ ਤਿੰਨ ਜੀ ਅਸੀਂ ਘਰ ਵਿੱਚ, ਇੱਕ ਇੱਕ ਸਿਰ ਚੱਕਦਾ, ਨਾਲ ਚਾਰ ਹੋਰ ਚੱਕਦੇ ਨੇ ਸਾਡੇ ਤੇ। ਸਾਨੂੰ ਬੜਾ ਇੱਥੇ ਖਤਰਾ ਬਣਿਆ ਹੋਇਆ ਹੈ। ਤੇ ਚਿੱਟਾ ਵੇਚਦੇ ਨੇ, ਕੋਈ ਪਰੈਗੇ ਵੇਚਦੇ ਨੇ। ਸਾਨੂੰ ਸਾਡੇ ਤੇ ਇਹਨਾਂ ਨੇ ਬੜਾ ਕੁਛ ਕੀਤਾ ਹੋਇਆ ਹੈ। ਪਰ ਅਸੀਂ ਹੁਣ ਕੀ ਕਰੀਏ? ਸਾਡੇ ਰਾਹ ਵੀ ਰੋਕਦੇ ਨੇ, ਜਿੱਥੇ ਜਾਂਦੇ ਹਾਂ ਸਾਡਾ ਰਾਹ ਰੋਕ ਲੈਂਦੇ ਨੇ, ਜਨਾਨੀਆਂ ਰੋਕ ਲੈਂਦੀਆਂ ਨੇ।
ਸਾਨੂੰ ਇਨਸਾਫ ਨਾ ਮਿਲਿਆ ਤਾਂ ਮਾਰ ਦੇਣਾ।
ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਆਪ ਦੀ ਆਤਮ ਹੱਤਿਆ ਕਰ ਲੈਣੀ ਹੈ। ਸਾਡਾ ਜੀਣ ਦਾ ਕੋਈ ਹੱਕ ਨਹੀਂ। ਅਸੀਂ ਜੀ ਕੇ ਕੀ ਲੈਣਾ ਸਾਰਾ? ਸਾਨੂੰ ਇਨਸਾਫ ਦਿੱਤਾ ਜਾਵੇ।
ਹਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪੀਰੇ ਕੀ ਉਤਾੜ।
ਅੱਛਾ, ਕੀ ਮਸਲਾ ਹੋਇਆ ਜੀ?
ਸਾਡਾ ਮਸਲਾ ਇਹ ਸੀ, ਸਾਡਾ ਪਹਿਲਾਂ ਚਿੱਟੇ ਦਾ ਇਹਨਾਂ ਦਾ ਕਾਰੋਬਾਰ ਸੀ, ਸਾਡੇ ਗੁਆਂਢੀ ਹਨ। ਇਹਨਾਂ ਦਾ ਕਾਰੋਬਾਰ ਚਿੱਟੇ ਦਾ ਹੈ, ਹੈਰੋਇਨ। ਤੇ ਇਸ ਕਾਰਨ ਕਰਕੇ ਇਹਨਾਂ ਦੇ ਇੱਕ ਆਦਮੀ ਮਲਕੀਤ ਸਿੰਘ ਸੁਪੁੱਤਰ ਸ਼ਿੰਗਾਰਾ ਸਿੰਘ ਦੇ ਇਹ ਅੰਦਰ ਨੇ। ਤੇ ਇੱਥੇ ਸਾਡੇ ਜੰਮੂ ਨੂੰ ਡਰੋਨ ਅੜਿਆ ਸੀ, ਇਹਨਾਂ ਨੇ ਡਰੋਨ ਚੱਕ ਕੇ ਜਾ ਕੇ ਸਾਨੂੰ ਲਲਕਾਰਿਆ ਸੀ, ਤੁਹਾਨੂੰ ਮਾਰ ਦਿਆਂਗੇ ਪਿਸਤੌਲ ਨਾਲ, ਸਾਡੇ ਕੋਲ ਅਸਲਾ ਹੈ, ਇਸ ਕਰਕੇ ਤੁਸੀਂ ਬੋਲ ਲੈਣਾ, ਸਾਡਾ ਕੋਈ ਤੁਹਾਡੇ ਨਾਲ ਝਗੜਾ ਨਹੀਂ, ਤਾਂ ਦੱਸਿਆ ਜੇ ਨਾ, ਜੇ ਦੱਸੋਗੇ ਤਾਂ ਤੁਹਾਨੂੰ ਗੋਲੀ ਨਾਲ ਉਡਾ ਦਿਆਂਗੇ।
ਡਰੋਨ 'ਚ ਕੀ ਸੀਗਾ ਜੀ?
ਹੈਰੋਇਨ ਸੀ।
ਅੱਛਾ ਜੀ।
ਹੈਰੋਇਨ ਸੀ, ਵਾਹਵਾ ਘੱਟੋ ਘੱਟ 5-6 ਕਿਲੋ ਦੇ ਏੜ ਗੇੜ ਸੀ।
ਠੀਕ ਹੈ ਜੀ।
ਉਹ ਤੋਂ ਬਾਅਦ ਇਹਨਾਂ ਕੀ ਕੀਤਾ, ਦੂਸਰੇ ਦਿਨ ਮਲਕੀਤ ਸਿੰਘ ਮੇਘਾ ਰਾਏ ਜਾ ਕੇ ਉੱਥੋਂ ਭਾਈ ਫੜਿਆ ਗਿਆ CID ਨਾਲ। ਫੜਿਆ ਗਿਆ, ਉਹ ਰੰਜ ਰੱਖਦੇ ਹੋਏ ਕਾਫੀ ਦੇਰ ਤੋਂ ਕਦੀ ਗਾਲਾਂ ਗਲੋਚ ਕਰਦੇ ਸਨ, ਕਦੀ ਕੁਛ ਕਰਦੇ ਸਨ, ਤੇ ਤੁਸੀਂ ਫੜਾਇਆ ਤੇ ਤੁਹਾਨੂੰ ਅਸੀਂ ਛੱਡਣਾ ਨਹੀਂ।
ਤੁਸੀਂ ਫੜਾਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਉਹ ਦਿਨ 4/1/2026 ਨੂੰ ਰਾਤ 6:23 ਤੇ ਸਾਡੇ ਤੇ ਇਹਨਾਂ ਨੇ ਹਮਲਾ ਕੀਤਾ। ਸਾਨੂੰ ਪਤਾ ਨਹੀਂ ਲੱਗਿਆ, ਸਾਰਾ ਪਰਿਵਾਰ ਅਤੇ ਹੋਰ ਆਦਮੀ ਵੀ ਸਨ। ਘਰੇ ਆ ਕੇ ਤੇ ਜਦੋਂ ਸਾਨੂੰ ਲਲਕਾਰਿਆ, ਤੇ ਜਗਦੀਸ਼ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਨੇ ਲਲਕਾਰਿਆ, ਕਹਿੰਦਾ ਨਿਕਲੋ ਬਾਹਰ, ਗਾਲਾਂ ਗਲੋਚਾਂ ਕੱਢੀਆਂ ਭੈਣਾਂ ਦੀਆਂ, ਮਾਵਾਂ ਦੀ। ਅਸੀਂ ਬਾਹਰ ਨਿਕਲੇ, ਇਹਨਾਂ ਨੇ ਸਾਡੇ ਤੇ ਇੱਟਾਂ ਰੋੜਿਆਂ ਦੇ ਨਾਲ, ਡਾਂਗਾਂ ਦੇ ਨਾਲ ਸਾਡੇ ਤੇ ਹਮਲਾ ਕਰ ਦਿੱਤਾ, ਜੋ ਕਿ ਮੇਰੀ ਧੀ ਗੁਰਪ੍ਰੀਤ ਕੌਰ ਨੂੰ ਤਿੰਨ ਇੱਟਾਂ ਲੱਗੀਆਂ, ਇੱਕ ਜਗਦੀਸ਼ ਸਿੰਘ ਦੀ, ਇੱਕ ਮਿੰਦੋ ਬਾਈ ਦੀ ਤੇ ਇੱਕ ਨਿੰਮੋ ਬਾਈ ਦੀ। ਨਿੰਮੋ ਬਾਈ ਮਲਕੀਤ ਸਿੰਘ ਦੀ ਪਤਨੀ ਹੈ। ਤੇ ਸਾਡੀ ਲੜਕੀ ਡਿੱਗ ਪਈ, ਤਿੰਨ ਦੰਦ ਟੁੱਟ ਗਏ, ਵੀ ਤਿੰਨ ਦੰਦ ਟੁੱਟ ਗਏ। ਕਹਿ ਰਹੀ ਮਾਤਾ ਜੀ, ਮੰਮੀ ਜੀ, ਮੇਰੇ ਦੰਦ ਟੁੱਟ ਗਏ ਨੇ ਤੇ ਮੈਨੂੰ ਸੱਟ ਲੱਗ ਗਈ ਹੈ, ਮੇਰੇ ਸਿਰ ਤੇ ਲੱਗ ਗਈ ਹੈ, ਰੋਈ ਜਾਂਦੀ ਹੈ।
ਸੱਟ ਲੱਗ ਗਈ, ਸਿਰ ਤੇ ਵੀ ਲੱਗ ਗਈ, ਰੋਈ ਜਾਂਦੀ ਸੀ।
ਇਹਨੂੰ ਫਿਰ ਅਸੀਂ 112 ਤੇ ਫੋਨ ਕੀਤਾ, ਉਹਨਾਂ ਨੇ ਸਾਡੇ ਘਰੋਂ ਫੋਨ ਕਰਕੇ ਸਾਨੂੰ ਆਖਿਆ ਹਸਪਤਾਲ ਲੈ ਆਓ। ਹਸਪਤਾਲ ਲਿਜਾ ਅਸੀਂ ਲੈ ਗਏ ਤੇ ਉੱਥੇ ਵੀ ਜਦੋਂ ਭਰਤੀ ਕਰਵਾ, ਕਹਿੰਦਾ ਸਾਡੇ ਕੋਲ ਦੰਦਾਂ ਵਾਲੇ ਡਾਕਟਰ ਨਹੀਂ ਹੈ, ਤੁਹਾਨੂੰ ਅਸੀਂ ਭਰਤੀ ਕਰ ਦਿੰਦੇ ਹਾਂ ਫਰੀਦਕੋਟ। ਜਦੋਂ ਫਰੀਦਕੋਟ ਰੈਫਰ ਕੀਤਾ ਗਿਆ ਤਾਂ ਉਹਨਾਂ ਨੇ ਆਪ ਹੀ ਜਾਲੀ ਸੱਟਾਂ ਲਾ ਕੇ ਉਹਨਾਂ ਪਹਿਲਾਂ ਐਂਬੂਲੈਂਸ ਮੰਗਾ ਲਈ। ਸਾਡੀ ਐਂਬੂਲੈਂਸ ਪਿੱਛੇ ਆਈ ਤੇ ਸਾਡੇ ਗੁੰਡਿਆਂ ਨੇ ਫਿਰ ਸਾਡੇ ਤੇ ਹਮਲਾ ਕਰ ਦਿੱਤਾ। ਹਮਲਾ ਕਰਕੇ ਕਰੀਬਨ ਉੱਥੇ 8, 7:45 ਵਜੇ ਦਾ ਟਾਈਮ ਸੀ, 4 ਤਰੀਕ ਦਾ।
ਇਹਨਾਂ ਦੇ ਗੁੰਡੇ ਸੀ।
ਇਹਨਾਂ ਨੇ ਗੁੰਡੇ 12-13 ਮੰਗਾਏ, ਮੇਰੇ ਗਲੇ ਤੇ ਫੜ ਲਿਆ, ਫੜ ਕੇ ਚੱਡਿਆਂ ਵਿੱਚ ਲੱਤਾਂ ਇਹਨਾਂ ਮਾਰੀਆਂ। ਤੇ ਫਿਰ ਉੱਥੋਂ ਮਤਲਬ ਅਸੀਂ 112 ਤੇ ਫੋਨ ਕੀਤਾ, ਉਹਨਾਂ ਨੇ ਆਖਿਆ ਅਸੀਂ ਪੁਲਿਸ ਭੇਜਦੇ ਹਾਂ। ਉਹਨਾਂ ਨੂੰ ਗੁੰਡੇ ਭੱਜ ਗਏ, ਭੱਜ ਗਏ। ਉਸ ਤੋਂ ਬਾਅਦ ਅਸੀਂ ਰੈਫਰ ਫਰੀਦਕੋਟ ਗਏ। ਫਰੀਦਕੋਟ ਦੇ ਵਿੱਚ 5-6 ਦਿਨ ਅਸੀਂ ਰੈਫਰ ਰਹੇ, ਸਾਡੇ ਪੁਲਿਸ ਬਿਆਨ ਲੈਣ ਨਹੀਂ ਆਈ।
ਨਹੀਂ ਆਈ। ਅਸੀਂ ਉਡੀਕਦੇ ਰਹੇ, ਪੁਲਿਸ ਨੂੰ ਫੋਨ ਲਾਉਂਦੇ ਰਹੇ। ਉਹ ਕਹਿੰਦੇ ਇੱਥੇ ਆਓ ਤੇ ਇੱਥੇ ਅਸੀਂ ਤੁਹਾਡੇ ਫੋਨ ਬਿਆਨ ਲੈ ਲਾਂਗੇ, ਪਰ ਸਾਡੇ ਅਜੇ ਤੱਕ ਬਿਆਨ ਨਹੀਂ ਸੀ ਲੈ। ਅਸੀਂ ਜ਼ਬਰਦਸਤੀ ਅਸੀਂ ਥਾਣੇ ਗਏ, ਉੱਥੋਂ ਅਸੀਂ ਆਖਿਆ ਪੁਲਿਸ ਨੂੰ ਸਾਡੇ ਬਿਆਨ ਲਓ ਸਾਡੀ ਲੜਕੀ ਦੇ, ਜੋ ਕਿ ਦੰਦ ਟੁੱਟੇ ਨੇ ਤੇ ਸਾਡੇ ਘਰੇ ਚੱਲ ਕੇ ਆਣੇ, ਚੱਲ ਪੁਲਿਸ ਨਹੀਂ ਬਣਾ ਰਹੀ। ਦੇਖੋ ਭਈ ਇਹ ਬੇਇਨਸਾਫੀ ਪੁਲਿਸ ਕਰ ਰਹੀ ਹੈ, ਨਾਲੇ ਪੁਲਿਸ ਨੂੰ ਪੈਸਾ ਚੜ੍ਹ ਗਿਆ ਹੈ, ਘੱਟੋ ਘੱਟ 4-5 ਲੱਖ ਦੀ ਏੜ ਗੇੜ ਪੈਸਾ ਚੜ੍ਹ ਗਿਆ ਹੈ। ਸਾਡੀ ਇਨਸਾਫੀ ਨਹੀਂ ਹੋ ਰਹੀ। ਅਸੀਂ DSP ਦੇ ਕੋਲ ਵੀ ਗਏ ਹਾਂ, ਉਹਨਾਂ ਨੇ ਆਖਿਆ ਜਾ ਪਰਚਾ ਕੱਟੋ। ਅਜੇ ਤੱਕ ਪੁਲਿਸ ਨੇ ਪਰਚਾ ਨਾ ਚੱਲ ਦਾ ਕੱਟਿਆ ਹੈ, ਨਾ ਦੰਦਾਂ ਦਾ ਕੱਟਿਆ ਹੈ, ਨਾ ਹੋਰ ਚੀਜ਼ ਕਿਸੇ ਦਾ ਕੱਟਿਆ ਹੈ। ਆਹ ਮੇਰੀ ਲੜਕੀ ਬੈਠੀ ਹੈ, ਅੱਜ ਇਹ ਸਿਰ ਦੇ ਵਿੱਚ ਦਰਦ, ਨੱਕ ਵਿੱਚ ਵੀ ਦਰਦ, ਨੱਕ ਦੀ ਵੀ ਇੱਟ ਵੱਜੀ ਸੀ, ਜੇ ਬੁੱਲ ਪਾਟ ਗਏ ਸਨ, ਤਿੰਨ ਦੰਦ ਟੁੱਟ ਗਏ ਸਨ। ਇਹ ਇਸੇ ਤਰ੍ਹਾਂ ਸਾਡਾ ਕੋਈ ਇਨਸਾਫ ਨਹੀਂ ਹੋ ਰਿਹਾ। ਅਸੀਂ ਦਰ ਦਰ ਦੀ ਠੋਕਰਾਂ ਖਾ ਰਹੇ ਹਾਂ। ਹੁਣ ਸਾਡਾ ਇਰਾਦਾ ਹੈ ਚੰਡੀਗੜ੍ਹ ਜਾਣ ਨੂੰ, ਜੋ ਕਿ ਚੰਡੀਗੜ੍ਹ ਜਾਵਾਂਗੇ ਸਾਨੂੰ ਸ਼ਾਇਦ ਇਨਸਾਫ ਮਿਲ ਜਾਵੇਗਾ। ਅਸੀਂ ਇੱਥੇ ਰੱਖੇ ਹੈ। ਬੇਨਤੀ ਹੈ ਵੀਰ ਜੀ, ਸਾਡੀ ਇਹ ਬਣਦੀ ਤੇ ਬਣਦੀ ਕਾਰਵਾਈ ਇਹਨਾਂ ਦੀ ਜਲਦੀ ਜਲਦੀ ਕੀਤੀ ਜਾਵੇ, ਨਹੀਂ ਤਾਂ ਭਾਈ ਅਸੀਂ ਆਪਣੇ ਆਪ ਨੂੰ ਆਤਮ ਹੱਤਿਆ ਕਰ ਲਾਂਗੇ।
ਬਣਦੀ ਕਾਰਵਾਈ। ਅਸੀਂ ਬੜੇ ਦੁਖੀ, ਸਾਡੀ ਕੋਈ ਸੁਣਾਈ ਪੁਲਿਸ ਨੇ ਨਹੀਂ ਕੀਤੀ।
ਅਸੀਂ ਬੜੇ ਦੁਖੀ ਹਾਂ। ਸਾਡੀ ਅਜੇ ਤੱਕ ਕੋਈ ਸੁਣਵਾਈ ਪੁਲਿਸ ਨਹੀਂ ਕਰ ਰਹੀ, ਕੋਈ ਬਾਹਰ ਨਹੀਂ ਕਰ ਰਹੇ ਆ।
ਸਾਡੀ ਕੁੜੀ ਇੱਕ ਤਰਫ ਦਾ ਮਾਰ ਕੇ ਸੁੱਟ ਦਿੱਤੀ।
ਤੇ ਇਸੇ ਗੱਲੋਂ ਸਾਡੀ ਲੜਕੀ ਨੂੰ ਮਾਰ ਤੇ ਸੁੱਟ ਦਿੱਤਾ। ਸਾਡੇ ਘਰੇ ਅੰਦਰ ਆਏ ਨੇ, ਸਾਡੇ ਗੇਟ ਦੇ ਅੰਦਰ। ਅਜੇ ਤੱਕ ਪੁਲਿਸ ਚੱਲ ਨਹੀਂ ਬਣਾ ਰਹੀ, ਕਹਿੰਦੀ ਕੋਈ ਚੱਲ ਨਹੀਂ ਬਣਨੀ, ਕੁਛ ਨਹੀਂ ਬਣਨਾ। ਉਹਨਾਂ ਕੋਲ ਰਿਸ਼ਵਤ ਖਾ ਲਈ ਪੁਲਿਸ ਨੇ। ਇਸ ਵਾਸਤੇ ਸਾਡੀ ਇਹ ਮੀਡੀਆ ਅੱਗੇ ਵੀ ਔਰ ਪੁਲਿਸ ਅੱਗੇ ਵੀ ਬੇਨਤੀ ਹੈ ਕਿ ਭਾਈ ਜਲਦੀ ਜਲਦੀ ਸਾਡਾ ਪਰਚਾ ਕੱਟਿਆ ਜਾਵੇ, ਸਾਡੇ ਜੋ ਇਨਸਾਫ ਸਾਨੂੰ ਦਵਾਇਆ ਜਾਵੇ।
ਜੇ ਵੀ
ਉਹਦੇ ਬਾਰੇ ਸਰ ਕੀ ਕਾਰਵਾਈ ਕੀਤੀ ਗਈ ਜੀ?
ਦੇਖੋ ਜੀ, ਦੋਨਾਂ ਧਿਰਾਂ ਦੀ ਆਪਸ ਵਿੱਚ ਲੜਾਈ ਹੋਈ ਹੈ। ਗੁਆਂਢੀ ਗੁਆਂਢੀ ਘਰ ਨੇ ਜੀ, ਜਿਨ੍ਹਾਂ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਿਆਨ ਕਲਮਬੰਦ ਕੀਤੇ ਜਾ ਚੁੱਕੇ ਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਜੀ। ਜੀ।
ਸਿੰਘ ਜੀ,
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪੀਰੇ ਕੀ ਉਤਾੜ।
ਅੱਛਾ, ਕੀ ਮਸਲਾ ਹੋਇਆ ਜੀ?
ਸਾਡਾ ਮਸਲਾ ਇਹ ਸੀ, ਸਾਡਾ ਪਹਿਲਾਂ ਚਿੱਟੇ ਦਾ ਇਹਨਾਂ ਦਾ ਕਾਰੋਬਾਰ ਸੀ, ਸਾਡੇ ਗੁਆਂਢੀ ਗੁਆਂਢੀ ਹਨ, ਇਹਨਾਂ ਦਾ ਕਾਰੋਬਾਰ ਚਿੱਟੇ ਦਾ ਹੈ, ਹੈਰੋਇਨ।
ਹੂੰ ਹੂੰ
ਤੇ ਇਸ ਕਾਰਨ ਕਰਕੇ ਇਹਨਾਂ ਦੇ ਇੱਕ ਆਦਮੀ ਮਲਕੀਤ ਸਿੰਘ ਸੁਪੁੱਤਰ ਸ਼ਿੰਗਾਰਾ ਸਿੰਘ ਦੇ ਇਹ ਅੰਦਰ ਨੇ।
ਹੂੰ ਹੂੰ
ਤੇ ਇੱਥੇ ਸਾਡੇ ਜੰਮੂ ਨੂੰ ਡਰੋਨ ਅੜਿਆ ਸੀ, ਇਹਨਾਂ ਨੇ ਡਰੋਨ ਚੱਕ ਕੇ ਜਾ ਕੇ ਸਾਨੂੰ ਲਲਕਾਰਿਆ ਸੀ, ਤੁਹਾਨੂੰ ਮਾਰ ਦਿਆਂਗੇ, ਪਿਸਤੌਲ ਨਾਲ ਸਾਡੇ ਕੋਲ ਅਸਲਾ ਹੈ, ਇਸ ਕਰਕੇ ਤੁਸੀਂ ਬੋਲ ਲੈਣਾ, ਸਾਡਾ ਕੋਈ ਤੁਹਾਡੇ ਨਾਲ ਝਗੜਾ ਨਹੀਂ, ਤਾਂ ਦੱਸਿਆ ਜੇ ਨਾ, ਜੇ ਦੱਸੋਗੇ ਤਾਂ ਤੁਹਾਨੂੰ ਗੋਲੀ ਨਾਲ ਉਡਾ ਦਿਆਂਗੇ।
ਹੂੰ ਹੂੰ।
ਉਹ ਹੈਰੋਇਨ ਸੀ, ਹੈਰੋਇਨ ਸੀ, ਵਾਹਵਾ ਘੱਟੋ ਘੱਟ 5-6 ਕਿਲੋ ਦੇ ਏੜ ਗੇੜ ਸੀ।
ਡਰੋਨ 'ਚ ਕੀ ਸੀਗਾ ਜੀ? ਅੱਛਾ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਇਹਨਾਂ ਕੀ ਕੀਤਾ, ਦੂਸਰੇ ਦਿਨ ਮਲਕੀਤ ਸਿੰਘ ਮੇਘਾ ਰਾਏ ਜਾ ਕੇ ਉੱਥੋਂ ਭਾਈ ਫੜਿਆ ਗਿਆ CID ਨਾਲ ਫੜਿਆ ਗਿਆ।
ਹੂੰ ਹੂੰ
ਉਹ ਰੰਜ ਰੱਖਦੇ ਹੋਏ ਕਾਫੀ ਦੇਰ ਤੋਂ ਕਦੀ ਗਾਲਾਂ ਗਲੋਚ ਕਰਦੇ ਸਨ, ਕਦੀ ਕੁਛ ਕਰਦੇ ਸਨ, ਤੇ ਤੁਸੀਂ ਫੜਾਇਆ ਤੇ ਤੁਹਾਨੂੰ ਅਸੀਂ ਛੱਡਣਾ ਨਹੀਂ।
ਤੁਸੀਂ ਫੜਾਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਹੂੰ
ਉਹ ਦਿਨ 4/1 2026 ਨੂੰ ਰਾਤ 6:23 ਤੇ ਸਾਡੇ ਤੇ ਇਹਨਾਂ ਨੇ ਹਮਲਾ ਕੀਤਾ। ਸਾਨੂੰ ਪਤਾ ਨਹੀਂ ਲੱਗਿਆ। ਸਾਰਾ ਪਰਿਵਾਰ ਅਤੇ ਹੋਰ ਆਦਮੀ ਵੀ ਸਨ। ਘਰੇ ਆ ਕੇ ਤੇ ਜਦੋਂ ਸਾਨੂੰ ਲਲਕਾਰਿਆ, ਤੇ ਜਗਦੀਸ਼ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਨੇ ਲਲਕਾਰਿਆ, ਕਹਿੰਦਾ ਨਿਕਲੋ ਬਾਹਰ, ਗਾਲਾਂ ਗਲੋਚਾਂ ਕੱਢੀਆਂ ਭੈਣਾਂ ਦੀਆਂ, ਮਾਵਾਂ ਦੀ। ਅਸੀਂ ਬਾਹਰ ਨਿਕਲੇ, ਇਹਨਾਂ ਨੇ ਸਾਡੇ ਤੇ ਇੱਟਾਂ ਰੋੜਿਆਂ ਦੇ ਨਾਲ, ਡਾਂਗਾਂ ਦੇ ਨਾਲ ਸਾਡੇ ਤੇ ਹਮਲਾ ਕਰ ਦਿੱਤਾ, ਜੋ ਕਿ ਮੇਰੀ ਧੀ ਗੁਰਪ੍ਰੀਤ ਕੌਰ ਨੂੰ ਤਿੰਨ ਇੱਟਾਂ ਲੱਗੀਆਂ, ਇੱਕ ਜਗਦੀਸ਼ ਸਿੰਘ ਦੀ, ਇੱਕ ਮਿੰਦੋ ਬਾਈ ਦੀ ਤੇ ਇੱਕ ਨਿੰਮੋ ਬਾਈ ਦੀ। ਨਿੰਮੋ ਬਾਈ ਮਲਕੀਤ ਸਿੰਘ ਦੀ ਪਤਨੀ ਹੈ। ਤੇ ਸਾਡੀ ਲੜਕੀ ਡਿੱਗ ਪਈ, ਤਿੰਨ ਦੰਦ ਟੁੱਟ ਗਏ, ਤਿੰਨ ਦੰਦ ਟੁੱਟ ਗਏ। ਕਹਿ ਰਹੀ ਮਾਤਾ ਜੀ, ਮੰਮੀ ਜੀ, ਮੇਰੇ ਦੰਦ ਟੁੱਟ ਗਏ ਨੇ ਤੇ ਮੈਨੂੰ ਸੱਟ ਲੱਗ ਗਈ ਹੈ, ਮੇਰੇ ਸਿਰ ਤੇ ਲੱਗ ਗਈ ਹੈ, ਰੋਈ ਜਾਂਦੀ ਹੈ।
ਸੱਟ ਲੱਗ ਗਈ, ਸਿਰ 'ਚ ਵੀ ਲੱਗ ਗਈ, ਰੋਈ ਜਾਂਦੀ ਸੀ।
ਇਹਨੂੰ ਫਿਰ ਅਸੀਂ 112 ਤੇ ਫੋਨ ਕੀਤਾ। ਉਹਨਾਂ ਨੇ ਸਾਡੇ ਘਰੋਂ ਫੋਨ ਕਰਕੇ ਸਾਨੂੰ ਆਖਿਆ ਹਸਪਤਾਲ ਲੈ ਆਓ। ਹਸਪਤਾਲ ਲਿਜਾ ਅਸੀਂ ਲੈ ਗਏ ਤੇ ਉੱਥੇ ਵੀ ਜਦੋਂ ਭਰਤੀ ਕਰਵਾਇਆ, ਕਹਿੰਦਾ ਸਾਡੇ ਕੋਲ ਦੰਦਾਂ ਵਾਲੇ ਡਾਕਟਰ ਨਹੀਂ ਹੈ, ਤੁਹਾਨੂੰ ਅਸੀਂ ਭਰਤੀ ਕਰ ਦਿੰਦੇ ਹਾਂ ਫਰੀਦਕੋਟ। ਜਦੋਂ ਫਰੀਦਕੋਟ ਰੈਫਰ ਕੀਤਾ ਗਿਆ ਤਾਂ ਉਹਨਾਂ ਨੇ ਆਪ ਹੀ ਜਾਲੀ ਸੱਟਾਂ ਲਾ ਕੇ ਉਹਨਾਂ ਪਹਿਲਾਂ ਐਂਬੂਲੈਂਸ ਮੰਗਾ ਲਈ। ਸਾਡੀ ਐਂਬੂਲੈਂਸ ਪਿੱਛੇ ਆਈ ਤੇ ਸਾਡੇ ਗੁੰਡਿਆਂ ਨੇ ਫਿਰ ਸਾਡੇ ਤੇ ਹਮਲਾ ਕਰ ਦਿੱਤਾ। ਹਮਲਾ ਕਰਕੇ ਕਰੀਬਨ ਉੱਥੇ 8 7:45 ਵਜੇ ਦਾ ਟਾਈਮ ਸੀ 4 ਤਰੀਕ ਦਾ।
ਇਹਨਾਂ ਦੇ ਗੁੰਡੇ ਸੀ।
ਇਹਨਾਂ ਨੇ ਗੁੰਡੇ 12-13 ਮੰਗਾਏ, ਮੇਰੇ ਗਲੇ ਤੇ ਫੜ ਲਿਆ, ਫੜ ਕੇ ਚੱਡਿਆਂ ਵਿੱਚ ਲੱਤਾਂ ਇਹਨਾਂ ਮਾਰੀਆਂ। ਤੇ ਫਿਰ ਉੱਥੋਂ ਮਤਲਬ ਅਸੀਂ 112 ਤੇ ਫੋਨ ਕੀਤਾ, ਉਹਨਾਂ ਨੇ ਆਖਿਆ ਅਸੀਂ ਪੁਲਿਸ ਭੇਜਦੇ ਹਾਂ। ਉਹਨਾਂ ਨੂੰ ਗੁੰਡੇ ਭੱਜ ਗਏ, ਭੱਜ ਗਏ। ਉਸ ਤੋਂ ਬਾਅਦ ਅਸੀਂ ਰੈਫਰ ਫਰੀਦਕੋਟ ਗਏ। ਫਰੀਦਕੋਟ ਦੇ ਵਿੱਚ 5-6 ਦਿਨ ਅਸੀਂ ਰੈਫਰ ਰਹੇ। ਸਾਡੇ ਪੁਲਿਸ ਬਿਆਨ ਲੈਣ ਨਹੀਂ ਆਈ, ਨਹੀਂ ਆਈ। ਅਸੀਂ ਉਡੀਕਦੇ ਰਹੇ, ਪੁਲਿਸ ਨੂੰ ਫੋਨ ਲਾਉਂਦੇ ਰਹੇ। ਉਹ ਕਹਿੰਦੇ ਇੱਥੇ ਆਓ ਤੇ ਇੱਥੇ ਅਸੀਂ ਤੁਹਾਡੇ ਫੋਨ ਬਿਆਨ ਲੈ ਲਾਂਗੇ, ਪਰ ਸਾਡੇ ਅਜੇ ਤੱਕ ਬਿਆਨ ਨਹੀਂ ਸੀ ਲੈ। ਅਸੀਂ ਜ਼ਬਰਦਸਤੀ ਅਸੀਂ ਥਾਣੇ ਗਏ। ਉੱਥੋਂ ਅਸੀਂ ਆਖਿਆ ਪੁਲਿਸ ਨੂੰ ਸਾਡੇ ਬਿਆਨ ਲਓ ਸਾਡੀ ਲੜਕੀ ਦੇ, ਜੋ ਕਿ ਦੰਦ ਟੁੱਟੇ ਨੇ ਤੇ ਸਾਡੇ ਘਰੇ ਚੱਲ ਕੇ ਆਣੇ, ਚੱਲ ਪੁਲਿਸ ਨਹੀਂ ਬਣਾ ਰਹੀ। ਦੇਖੋ ਭਈ ਇਹ ਬੇਇਨਸਾਫੀ ਪੁਲਿਸ ਕਰ ਰਹੀ ਹੈ, ਨਾਲੇ ਪੁਲਿਸ ਨੂੰ ਪੈਸਾ ਚੜ੍ਹ ਗਿਆ ਹੈ, ਘੱਟੋ ਘੱਟ 4-5 ਲੱਖ ਦੀ ਏੜ ਗੇੜ ਪੈਸਾ ਚੜ੍ਹ ਗਿਆ ਹੈ। ਸਾਡੀ ਇਨਸਾਫੀ ਨਹੀਂ ਹੋ ਰਹੀ। ਅਸੀਂ ਡੀਐਸਪੀ ਦੇ ਕੋਲ ਵੀ ਗਏ ਹਾਂ, ਉਹਨਾਂ ਨੇ ਆਖਿਆ ਜਾ ਪਰਚਾ ਕੱਟੋ। ਅਜੇ ਤੱਕ ਪੁਲਿਸ ਨੇ ਪਰਚਾ ਨਾ ਚੱਲ ਦਾ ਕੱਟਿਆ ਹੈ, ਨਾ ਦੰਦਾਂ ਦਾ ਕੱਟਿਆ ਹੈ, ਨਾ ਹੋਰ ਚੀਜ਼ ਕਿਸੇ ਦਾ ਕੱਟਿਆ ਹੈ। ਆਹ ਮੇਰੀ ਲੜਕੀ ਬੈਠੀ ਹੈ, ਅੱਜ ਇਹ ਸਿਰ ਦੇ ਵਿੱਚ ਦਰਦ, ਨੱਕ ਵਿੱਚ ਵੀ ਦਰਦ, ਨੱਕ ਦੀ ਵੀ ਇੱਟ ਵੱਜੀ ਸੀ, ਜੇ ਬੁੱਲ ਪਾਟ ਗਏ ਸਨ, ਤਿੰਨ ਦੰਦ ਟੁੱਟ ਗਏ ਸਨ। ਇਹ ਇਸੇ ਤਰ੍ਹਾਂ ਸਾਡਾ ਕੋਈ ਇਨਸਾਫ ਨਹੀਂ ਹੋ ਰਿਹਾ। ਅਸੀਂ ਦਰ ਦਰ ਦੀ ਠੋਕਰਾਂ ਖਾ ਰਹੇ ਹਾਂ। ਹੁਣ ਸਾਡਾ ਇਰਾਦਾ ਹੈ ਚੰਡੀਗੜ੍ਹ ਜਾਣ ਨੂੰ, ਜੋ ਕਿ ਚੰਡੀਗੜ੍ਹ ਜਾਵਾਂਗੇ ਸਾਨੂੰ ਸ਼ਾਇਦ ਇਨਸਾਫ ਮਿਲ ਜਾਵੇਗਾ। ਅਸੀਂ ਇੱਥੇ ਰੱਖੇ ਹੈ। ਬੇਨਤੀ ਹੈ ਵੀਰ ਜੀ, ਸਾਡੀ ਇਹ ਬਣਦੀ ਤੇ ਬਣਦੀ ਕਾਰਵਾਈ ਇਹਨਾਂ ਦੀ ਜਲਦੀ ਜਲਦੀ ਕੀਤੀ ਜਾਵੇ, ਨਹੀਂ ਤਾਂ ਭਾਈ ਅਸੀਂ ਆਪਣੇ ਆਪ ਨੂੰ ਆਤਮ ਹੱਤਿਆ ਕਰ ਲਾਂਗੇ।
ਬਣਦੀ ਕਾਰਵਾਈ। ਅਸੀਂ ਬੜੇ ਦੁਖੀ, ਸਾਡੀ ਕੋਈ ਸੁਣਾਈ ਪੁਲਿਸ ਨੇ ਨਹੀਂ ਕੀਤੀ।
ਅਸੀਂ ਬੜੇ ਦੁਖੀ ਹਾਂ। ਸਾਡੀ ਅਜੇ ਤੱਕ ਕੋਈ ਸੁਣਵਾਈ ਪੁਲਿਸ ਨਹੀਂ ਕਰ ਰਹੀ, ਕੋਈ ਬਾਹਰ ਨਹੀਂ ਕਰ ਰਹੇ ਆ।
ਸਾਡੀ ਕੁੜੀ ਇੱਕ ਤਰਫ ਦਾ ਮਾਰ ਕੇ
ਤੇ ਇਸੇ ਗੱਲੋਂ ਸਾਡੀ ਲੜਕੀ ਨੂੰ ਮਾਰ ਤੇ ਸੁੱਟ ਦਿੱਤਾ। ਸਾਡੇ ਘਰੇ ਅੰਦਰ ਆਏ ਨੇ, ਸਾਡੇ ਗੇਟ ਦੇ ਅੰਦਰ। ਅਜੇ ਤੱਕ ਪੁਲਿਸ ਚੱਲ ਨਹੀਂ ਬਣਾ ਰਹੀ, ਕਹਿੰਦੀ ਕੋਈ ਚੱਲ ਨਹੀਂ ਬਣਨੀ, ਕੁਛ ਨਹੀਂ ਬਣਨਾ। ਉਹਨਾਂ ਕੋਲ ਰਿਸ਼ਵਤ ਖਾ ਲਈ ਪੁਲਿਸ ਨੇ। ਇਸ ਵਾਸਤੇ ਸਾਡੀ ਇਹ ਮੀਡੀਆ ਅੱਗੇ ਵੀ ਔਰ ਪੁਲਿਸ ਅੱਗੇ ਵੀ ਬੇਨਤੀ ਹੈ ਕਿ ਭਾਈ ਜਲਦੀ ਤੋਂ ਜਲਦੀ ਸਾਡਾ ਪਰਚਾ ਕੱਟਿਆ ਜਾਵੇ, ਸਾਡੇ ਜੋ ਇਨਸਾਫ ਸਾਨੂੰ ਦਵਾਇਆ ਜਾਵੇ। ਅਜੇ ਵੀ ਸਾਨੂੰ ਖਤਰਾ ਹੈ ਕਿਉਂ ਇਹ ਲੋਕ ਹੀਰੋਇਨ ਵੇਚਦੇ ਨੇ। ਹਰ ਮਹੀਨੇ ਇਹਨਾਂ ਦੇ ਕੋਠਿਆਂ ਤੇ ਡਰੋਨ ਲਹਿੰਦਾ ਹੈ ਹੀਰੋਇਨ ਪਾਕਿਸਤਾਨ ਦਾ। ਇਹਨਾਂ ਕੋਲ ਅਸਲਾ ਵੀ, ਅਸਲਾ ਗੋਲੀ ਮੈਨੂੰ ਮਾਰਨ ਲੱਗਾ ਹੈ, ਜੋ ਕਿ ਜਤਿੰਦਰ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਦੀ, ਉਹ ਮੈਨੂੰ ਗੋਲੀ ਮਾਰਨ ਲੱਗਾ, ਉਹਦੀ ਪਤਨੀ ਨੇ ਰਿਵਾਲਵਰ ਉਹਨਾਂ ਕੋਲ ਖੋਹ ਲਿਆ ਹੈ। ਇਸ ਵਾਸਤੇ ਮੇਰੀ ਜਾਨ ਬਚ ਗਈ, ਨਹੀਂ ਤਾਂ ਮੈਂ ਬਚਣਾ ਨਹੀਂ ਸੀ। ਹਾਂਜੀ।
ਉਹਦੇ ਬਾਰੇ ਸਰ ਕੀ ਕਾਰਵਾਈ ਕੀਤੀ ਗਈ ਜੀ?
ਦੇਖੋ ਜੀ, ਦੋਨਾਂ ਧਿਰਾਂ ਦੀ ਆਪਸ ਵਿੱਚ ਲੜਾਈ ਹੋਈ ਹੈ, ਗੁਆਂਢੀ ਗੁਆਂਢੀ ਘਰ ਨੇ ਜੀ, ਜਿਨ੍ਹਾਂ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਿਆਨ ਕਲਮਬੰਦ ਕੀਤੇ ਜਾ ਚੁੱਕੇ ਆ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੀ। ਜੀ।